ਦੀਪ ਦੇ ਨਾਂ ਦੀ ਖੱਟੀ ਖੱਟ ਰਹੇ ਸਾਰੇ, ਚਾਹੇ ਕੋਈ ਵੀ ਆ, ਅਸੀਂ ਵੀ ਵਿੱਚ ਹੀ ਸੀਗੇ।
ਹੂੰ
ਬਹੁਤ ਬੰਦੇ ਐਦਾਂ ਦੇ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਸੀਂ ਇੰਨੇ ਪੈਸੇ ਦਿੱਤੇ ਆ palwinder singh talwara ਨੂੰ।
ਹੂੰ ਜਥੇਬੰਦੀ ਭੰਗ ਕੀਤੀ, ਨੋਕ ਝੋਕ ਹੋਈ ਪੈਸੇ ਨੂੰ ਹੀ ਲੈ ਕੇ?
ਹੁੰਦੀਆਂ ਸੀਗੀਆਂ, ਹਾਂ, ਪੈਸੇ ਨੂੰ ਲੈ ਕੇ। ਮੈਂ ਆਪਣੀ ਗੱਲ ਕਰ ਲੈਂਦਾ ਵੀ ਸਾਡੇ 'ਚ ਉਹ ਕਾਬਲੀਅਤ ਹੀ ਨਹੀਂ ਸੀ ਕਿ ਦੀਪ ਦੀ ਸੋਚ 'ਤੇ ਪਹਿਰਾ ਦੇ ਦਈਏ।
ਹੂੰ ਹੂੰ ਹੂੰ
ਹੁਣ ਚਲੋ ਮਹਾਰਾਜ ਨੇ ਸੋਝੀ ਬਖਸ਼ੀ ਆ, ਆ ਰਹੇ ਆ ਇੱਧਰ ਨੂੰ, ਪਰ ਜੋ ਦੀਪ ਚਾਹੁੰਦਾ ਸੀਗਾ ਉਹਦੇ ਦੀਪ ਦੇ ਨਾਂ ਦੀ ਖੱਟੀ ਖੱਟ ਰਹੇ ਸਾਰੇ, ਚਾਹੇ ਕੋਈ ਵੀ ਆ, ਅਸੀਂ ਵੀ ਵਿੱਚ ਹੀ ਸੀਗੇ।
ਹੂੰ ਹੂੰ
ਦੀਪ ਦੇ ਨਾਂ ਨੂੰ ਲੈ ਕੇ ਆਪਣੀ ਸ਼ੋਹਰਤ ਕਹਿ ਲਓ, ਆਪਣਾ ਨਾਂ ਬਣਾ ਲਿਆ, ਸੋਸ਼ਲ ਮੀਡੀਆ 'ਤੇ ਐਕਟੀਵੇਟ ਹੋ ਗਏ।
ਹੂੰ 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 ਜੇਬਾਂ ਭਰ ਲਈਆਂ। ਹੂੰ ਹੂੰ ਆਏ ਫੰਡ?
ਹਾਂ, ਪੈਸਾ ਵੀ ਕਈ ਬਹੁਤ ਬਹੁਤ ਬੰਦੇ ਆ ਜਿਹੜੇ
ਹੂੰ
ਦੀਪ ਨੂੰ ਪਿਆਰ ਕਰਦੇ ਆ, ਉਹ ਕਰ ਦਿੰਦੇ ਹੈਲਪ, ਭਾਈ ਦੱਸੋ ਕੀ ਚਾਹੀਦਾ।
ਹੂੰ ਲਏ ਫਿਰ ਤੁਸੀਂ ਪੈਸੇ?
ਹਾਂਜੀ, ਨਹੀਂ ਮੈਨੂੰ ਤਾਂ ਨਹੀਂ ਕੋਈ ਵੀ ਆਏ, ਪਰ ਇੱਦਾਂ ਦੇ ਹੈਗੇ ਆ ਬੰਦੇ ਜਿਹੜੇ।
ਜਥੇਬੰਦੀ ਜਿਹੜੀ ਤੁਸੀਂ ਰਜਿਸਟਰਡ ਕਰਾਈ ਸੀ ਤਲਵਾੜੇ ਤੋਂ, ਉਹਦਾ ਕੋਈ ਅਕਾਊਂਟ ਜਾਂ ਕੋਈ ਪੈਸੇ ਕਿਸੇ ਕੋਲੇ ਤਾਂ ਆਉਂਦੇ ਹੋਣਗੇ?
ਨਹੀਂ ਨਹੀਂ, ਅਕਾਊਂਟ ਅਕਾਊਂਟ ਕੁਛ ਨਹੀਂ ਸੀਗਾ ਉਦੋਂ।
ਹੂੰ
ਮਤਲਬ ਕਿ ਉਸ ਤੋਂ ਬਾਅਦ ਅਸੀਂ ਕੌਮੀ ਇਨਸਾਫ ਮੋਰਚੇ 'ਚ ਬੈਠ ਗਏ ਸੀਗੇ।
ਕੌਮੀ ਇਨਸਾਫ ਮੋਰਚੇ 'ਚ।
ਕੌਮੀ ਇਨਸਾਫ ਮੋਰਚੇ 'ਚ ਬਹੁਤ ਬੰਦੇ ਇੱਦਾਂ ਦੇ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਸੀਂ ਇੰਨੇ ਪੈਸੇ ਦਿੱਤੇ ਆ palwinder singh talwara ਨੂੰ, ਇਹਦੇ ਵਾਸਤੇ ਇਹਦੇ ਵਾਸਤੇ।
ਹੂੰ ਹੂੰ ਹੂੰ
ਪਰ ਅਸੀਂ ਪੁੱਛਦੇ ਵੀ ਸੀਗੇ ਉਹਨਾਂ ਨੂੰ, ਅਸੀਂ ਕਿਹਾ ਅਕਾਊਂਟ ਖੁਲ੍ਹਾ ਲਈਏ, ਪਰ ਅਕਾਊਂਟ ਅਕਾਊਂਟ ਵਾਸਤੇ ਚਾਹੀਦਾ ਸੀਗਾ ਪੈਨ ਕਾਰਡ ਖੋਲ੍ਹਣਾ, ਪੈਨ ਕਾਰਡ ਵਾਸਤੇ ਚਾਹੀਦਾ ਸੀਗਾ ਉਹਦਾ ਜਿਹੜਾ ਓਰੀਜਨਲ ਸਰਟੀਫਿਕੇਟ ਹੈ, ਰਜਿਸਟ੍ਰੇਸ਼ਨ ਨੰਬਰ ਓਰੀਜਨਲ।
ਹੂੰ registration number. ਹੂੰ ਹੂੰ
ਉਹ ਅਸੀਂ ਇੱਕ ਦੋ ਵਾਰੀ ਤਲਵਾੜਾ ਸਾਹਿਬ ਨੂੰ ਪੁੱਛਿਆ ਅਤੇ ਉਹਨਾਂ ਨੇ ਦਿੱਤਾ ਨਹੀਂ।
ਹੂੰ
ਉਹ ਫਿਰ ਨਾ ਤਾਂ ਰਜਿਸਟ੍ਰੇਸ਼ਨ ਹੋਈ ਆ, ਉਹ ਅਕਾਊਂਟ ਖੁੱਲ੍ਹਿਆ, ਅਤੇ ਨਾ ਹੀ ਫਿਰ ਕੋਈ ਇੱਦਾਂ ਦੀ ਅਸੀਂ ਅੱਗੇ ਕੋਈ ਗੱਲਬਾਤ ਕੀਤੀ ਆ।
ਹੂੰ ਹੂੰ ਕੌਮੀ ਇਨਸਾਫ ਮੋਰਚੇ ਦੀ ਗੱਲ ਕਰਦੇ ਹੋ ਤੁਸੀਂ, ਕਿਹਾ ਵੀ ਉੱਥੇ ਦਫ਼ਤਰ ਹੈੱਡ ਆਫਿਸ ਜਿਹੜਾ ਤੁਹਾਡੀ ਜਥੇਬੰਦੀ ਦਾ ਉੱਥੇ ਬਣਾ ਲਿਆ।
ਬਣਾਇਆ ਸੀਗਾ, ਬਣਾਇਆ ਸੀ
ਬਿਲਕੁਲ ਸਟੇਜ ਤੋਂ ਥੋੜਾ ਦੇਰ ਥੋੜੀ ਪਹਿਲਾਂ ਸੱਜੇ ਹੱਥ ਜਿਹੜਾ ਪੱਕਾ ਚਾਦਰਾਂ ਦਾ ਬਣਾਇਆ ਹੋਇਆ ਸੀ, ਉਸ ਨੂੰ ਹੈੱਡ ਆਫਿਸ ਕਹਿੰਦੇ ਹੋ ਤੁਸੀਂ?
ਸੱਜੇ ਹੱਥ, ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ, ਹਾਂਜੀ।
ਜੀ, ਉਹ ਹੈੱਡ ਆਫਿਸ ਸੀ। ਤੁਸੀਂ ਉੱਥੇ ਤੁਹਾਨੂੰ ਲੋਕਾਂ ਨੇ ਦੱਸਿਆ ਵੀ ਅਸੀਂ ਪਲਵਿੰਦਰ ਸਿੰਘ ਤਲਵਾੜੇ ਨੂੰ ਪੈਸੇ ਦਿੱਤੇ।
ਬਾਅਦ 'ਚ ਹਾਂ ਬਹੁਤ ਹੈ,
ਪੈਸੇ ਕਿਵੇਂ, ਹਜ਼ਾਰਾਂ 'ਚ ਸੀ, ਲੱਖਾਂ 'ਚ ਜਾਂ
ਨਹੀਂ ਹਜ਼ਾਰਾਂ ਹਜ਼ਾਰਾਂ 'ਚ ਸੀਗੇ, ਹਜ਼ਾਰਾਂ 'ਚ।
ਹਜ਼ਾਰਾਂ 'ਚ? ਤੇ ਫਿਰ ਉਹਦੀ ਗੱਲ ਨੂੰ ਲੈ ਕੇ ਜਥੇਬੰਦੀ ਭੰਗ ਕੀਤੀ, ਤੁਸੀਂ ਹਿਸਾਬ ਮੰਗਿਆ ਤਲਵਾੜੇ ਤੋਂ, ਕੀ ਕਾਰਨ ਕੀ ਰਹੇ ਜਥੇਬੰਦੀ?
ਨਹੀਂ ਨਹੀਂ ਨਹੀਂ, ਹਿਸਾਬ ਤਾਂ ਉੱਥੇ ਨਾ ਉੱਥੇ ਲੱਗਦਾ ਵੀ ਰਿਹਾ ਪੈਸਾ, ਕਿਉਂਕਿ ਉੱਥੇ ਹੀ ਇੱਕ ਸਾਡੇ ਵਾਲਾ ਹੀ ਪੜਾਅ ਸੀਗਾ ਜਿੱਥੇ ਹਰ ਫੈਸਿਲਿਟੀ ਸੀਗੀ।
ਹੂੰ ਹੂੰ ਹੂੰ
ਪੱਕਾ ਸ਼ੈੱਡ ਸੀਗਾ, ਬਿਜਲੀ ਦਾ ਬੰਦੋਬਸਤ, ਕੂਲਰ, ਵਾਟਰ ਕੂਲਰ, ਪੀਣ ਵਾਲੇ ਪਾਣੀ ਦੀ ਸੁਵਿਧਾ, ਇੱਦਾਂ ਦਾ ਮਤਲਬ ਜੋ ਰਹਿਣ ਲਈ ਜਿੱਦਾਂ ਸੰਗਤ ਆਉਂਦੀ ਸੀਗੀ, ਪੰਦਰਾਂ ਵੀਹ ਬੰਦੇ ਐਟ ਏ ਟਾਈਮ ਉੱਥੇ ਰਹਿ ਸਕਦੇ ਸੀਗੇ, ਉੱਦਾਂ ਦਾ ਬੰਦੋਬਸਤ ਕੀਤਾ ਹੋਇਆ ਸੀਗਾ ਉੱਥੇ।
ਹੂੰ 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 ਉਹ ਕਦੇ ਹਿਸਾਬ ਕਿਤਾਬ ਨਹੀਂ ਮੰਗਿਆ ਜਦੋਂ ਵੀ ਤੁਸੀਂ ਕਿਹਾ ਨਹੀਂ ਵੀ ਤਲਵਾੜਾ ਸਾਹਿਬ ਲੋਕ ਕਹਿੰਦੇ ਅਸੀਂ ਪੈਸੇ ਦਿੱਤੇ ਆ ਜਾਂ ਹੋਰ, ਐਦਾਂ ਕਦੇ ਹੋਈ ਗੱਲਬਾਤ? ਜਾਂ ਤਲਵਾੜਾ ਨੂੰ ਐਦਾਂ ਹੀ ਪੁੱਛਿਆ ਵੀ ਤਲਵਾੜਾ ਸਾਹਿਬ ਇੰਨਾ ਅਰੇਂਜਮੈਂਟ ਕਰ ਰਹੇ ਆ, ਪੈਸੇ ਕਿੱਥੋਂ ਆਉਂਦੇ ਨੇ?
ਨਹੀਂ ਉਹ ਨਹੀਂ ਹੁੰਦੀ ਹੁੰਦੀ ਸੀਗੀ, ਬਹੁਤ ਨੋਕ ਝੋਕ ਹੁੰਦੀਆਂ ਸੀਗੀਆਂ, ਹੁੰਦੀਆਂ ਸੀਗੀਆਂ, ਹਾਂ, ਪੈਸੇ ਨੂੰ ਲੈ ਕੇ।
ਹੂੰ ਨੋਕ ਝੋਕ ਹੋਈ ਪੈਸੇ ਨੂੰ ਹੀ ਲੈ ਕੇ?
ਖੁੱਲ੍ਹ ਕੇ ਦੱਸੋਗੇ ਕੁਛ?
ਨਹੀਂ ਹੋ ਜਾਂਦੀਆਂ ਸੀਗੀਆਂ, ਜਿੱਦਾਂ ਹੁਣ ਜਿਹੜੇ ਬੰਦੇ ਸਾਡੇ ਨਾਲ ਵਿਚਰਦੇ ਸੀਗੇ, ਹੁਣ ਮੰਨ ਲਓ ਹੁਣ ਮੈਂ ਹੀ ਆ, ਅਸੀਂ ਇਕੱਠੇ ਰਹਿੰਦੇ ਹਾਂ, ਕਿਤੇ ਆਪਾਂ ਕੰਮ ਕਰ ਰਹੇ, ਮੈਨੂੰ ਪੈਸੇ ਆ ਗਏ ਜਾਂ ਕੁਛ ਮੈਨੂੰ ਕੋਈ ਦੇ ਗਿਆ, ਮੈਂ ਤੁਹਾਡੇ ਨਾਲ ਸ਼ੇਅਰ ਹੀ ਨਹੀਂ ਕੀਤਾ, ਪਰ ਦੂ ਉਹ ਬੰਦਾ ਤੁਹਾਨੂੰ ਦੱਸ ਦਿੰਦਾ ਆ ਕੇ ਵੀ ਹਰਨੇਕ ਸਿੰਘ ਫੌਜੀ ਨੂੰ ਮੈਂ ਇੱਦਾਂ, ਮੈਂ ਤੁਹਾਡੇ ਨਾਲ ਗੱਲ ਨਾ ਕਰਾਂ ਵੀ ਉੱਥੇ ਆਈਆਂ ਸ਼ੰਕਾ ਵੀ ਯਾਰ ਇਹ ਪੈਸਾ ਇਹ ਕਿੰਨਾ, ਇੱਦਾਂ ਦੇ ਕਿੰਨੇ ਕੁ ਬੰਦੇ ਹੋਣਗੇ ਜਿਹੜਾ ਪੈਸਾ ਆਇਆ।
ਹੂੰ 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 ਵੀ ਮੈਂ ਪੈਸੇ ਦਿੱਤੇ। ਹੂੰ।